ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲਗੈ ਨ ਦੁਖਾ, ਤੂੰ ਮਨ ਵਸਿਆ ਲਗੈ ਨ ਦੁਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ, ਤੂੰ ਮਨ ਵਸਿਆ ਲਗੈ ਨ ਦੁਖਾ, ਤੂੰ ਮਨ ਵਸਿਆ।
ਹਜ਼ੂਰੀ ਸਾਹਿਬ ਹਨ, ਗੁਰ ਪ੍ਰਸਾਦ ਉਹ ਆਪਣੀ ਕਿਰਪਾ ਦੁਆਰਾ ਆਪ ਪ੍ਰਗਟ ਹੋਏ। ਆਪ ਚਾਈ ਹੈ, ਆਦ ਸੱਚ ਜੁਗਾਦ ਸੱਚ, ਜੁਗਾਂ ਜੁਗੰਤਰਾਂ ਤੋਂ ਉਹ ਸੱਚਾ।
ਇਹਨੇ ਬੜੀ ਸੇਵਾ ਕੀਤੀ ਮੇਰੀ, ਬੜੀ ਸੇਵਾ ਕੀਤੀ। ਆ ਜਾ, ਤੂੰ ਵੀ ਆ ਜਾ, ਆ ਜਾ ਮੇਰੀ ਭੈਣ 7 ਨੰਬਰ ਵਾਲੀ। 7 ਨੰਬਰ ਪੁੱਛਣ ਆਉਂਦੀ ਰਹੀ ਮੈਨੂੰ ਲਗਾਤਾਰ, ਠੀਕ ਹੋ, ਕਿਸ ਤਰ੍ਹਾਂ ਹੋ? ਮੈਂ ਗੁਰੂ ਕਿਰਪਾ ਕਰੇ ਪਾਤਸ਼ਾਹ। ਫਿਰ ਮੈਂ ਵੰਡਣੇ ਨਹੀਂ ਸੀ ਹੈਗੇ। ਮੇਰੇ ਮਨ ਦੀ ਇੱਕ ਆਵਾਜ਼ ਸੀ ਵੀ ਜਿਨ੍ਹਾਂ ਨੇ ਮੇਰੀ ਸੇਵਾ ਕੀਤੀ, ਮੈਨੂੰ ਦੁੱਖ ਪੁੱਛਿਆ ਆ ਕੇ, ਆ ਕੇ ਦੁੱਖ 'ਚ ਮੇਰੇ ਨਾਲ ਸ਼ਾਮਲ ਹੋਈਆਂ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਸਟੇਜ ਤੇ। ਹੁਣ ਪ੍ਰਿੰਸੀਪਲ ਰਿਟਾਇਰ ਹੋ ਗਏ ਨੇ, ਆਸਟ੍ਰੇਲੀਆ ਜਾਣਾ ਨੇ ਹੁਣ। ਹਾਂ, ਦੋਵਾਂ ਜੀਆਂ ਨੇ ਆਸਟ੍ਰੇਲੀਆ ਸੈੱਟ।
ਠੀਕ ਹੈ ਜੀ।
ਸਤਿ ਅਕਾਲ। ਗੁਰੂ ਕਿਰਪਾ ਕਰੇ। ਮੈਂ ਪਤਾ ਨਹੀਂ ਅਗਲਾ ਸਾਲ ਵੇਖਣਾ ਨਹੀਂ ਵੇਖਣਾ, ਪਤਾ ਨਹੀਂ ਹੁੰਦਾ ਕੋਈ। ਬਸ ਇਹੀ ਅਰਦਾਸ ਕਰਦੇ, ਮਹਾਰਾਜ ਤੰਦਰੁਸਤੀ ਬਖਸ਼ੀ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੀ, ਬਾਦਸ਼ਾਹ ਕਿਰਪਾ ਕਰੇ।
ਸੋ ਸਤਿਗੁਰੂ ਨਾਨਕ ਦੇਵ ਪਾਤਸ਼ਾਹ ਜੀ, ਨਾਨਕ ਆਖੈ ਸੱਚ ਸੁਣਾਇਸੀ ਸੱਚ ਕੀ ਬੇਲਾ। ਬਰਸਾਨ ਵੀ ਕਰਦੀ ਹੈ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਛੇਦ ਵਾਲੀ ਬਾਣੀ ਆਈ ਹੈ। ਭਾਵੇਂ ਮਰਦਾਨਾ ਇਹ ਕਹਿ ਦਿੰਦਾ ਸੀ, ਨਾਨਕਾ ਤੂੰ ਹੀ ਤਾਂ ਬੋਲਦਾ ਹੈ, ਤੂੰ ਹੀ ਤਾਂ ਉੱਚਾ। ਆਪ ਜੀਆਂ ਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰਨ, ਗੁਰਬਾਣੀ ਦਾ ਜਾਪ ਕਰਿਆ ਕਰੋ। ਸਤਿਗੁਰੂ ਜੀ ਰਹਿਮਤ ਕਰਨ, ਆਪ ਜੀਆਂ ਨੂੰ ਅੰਮ੍ਰਿਤ ਵੇਲਾ ਬਖਸ਼ਿਸ਼ ਕਰ ਦੇਣ, ਆਪ ਜੀ ਦੀ ਝੋਲੀ ਦੇ ਵਿੱਚ ਗੁਰਬਾਣੀ ਪੈ। ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀਓ, ਆਪ ਜੀ ਦੀ ਮਹਾਨ ਗੁਰਬਾਣੀ ਦੇ।
ਲੁਧਿਆਣੇ ਤੋਂ ਆਏ ਹਨ ਉਚੇਚਾ ਇਸ ਸਮਾਗਮ ਵਾਸਤੇ। ਇਹ ਸਾਡੇ ਜਵਾਈ ਪਰਿਵਾਰ ਸਾਰਾ, ਗੁਰੂ ਨੇ ਬੜੀ ਕਿਰਪਾ ਕੀਤੀ ਹੈ। ਜਲੰਧਰ ਤੋਂ ਬੱਚੇ ਆਏ ਹਨ ਸਾਡੇ, ਇਹ ਪਿਆਰ ਕਰਦੇ ਹਨ ਸਾਰੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹ ਗੁਰੂ ਦੀ ਕਿਰਪਾ ਹੋਈ ਹੈ, ਗੁਰੂ ਦੀ ਬਖਸ਼ਿਸ਼ ਹੋਈ ਹੈ। ਮੈਂ ਇਸ ਚੀਜ਼ ਨੂੰ ਕੀ ਕਹਾਂ ਕਿ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ, 4.5 ਮਹੀਨੇ ਮੰਜੇ ਤੇ ਪਿਆ ਰਿਹਾ ਮੈਂ। ਜਲੰਧਰ ਕੇਸ ਐਕਸੀਡੈਂਟ ਹੋਇਆ, ਦੋਵਾਂ ਦੀਆਂ ਦੋਵੇਂ ਜੀ ਡਿੱਗ ਪਏ। ਤੇ ਜੋ ਮਹੱਲਾ ਨਿਵਾਸੀਆਂ ਨੇ ਮੇਰੇ ਨਾਲ ਸਹਿਯੋਗ ਕੀਤਾ ਨਾ, ਮੈਨੂੰ ਨਹੀਂ ਪਤਾ ਵੀ ਕਦੋਂ ਰੋਟੀ ਮੈਨੂੰ ਟਾਈਮ ਸਿਰ, ਮੇਰੇ ਘਰ ਦੀ ਭਾਵੇਂ ਨੇ ਟਾਈਮ ਸਿਰ ਰੋਟੀ ਨਾ ਦੇਵੇ, ਮੈਨੂੰ ਸੰਗਤ ਰੋਟੀ ਬਹੁਤ ਖਵਾਈ ਟਾਈਮ ਸਿਰ। ਫੋਨ ਆ ਜਾਂਦਾ ਸੀ, ਬਾਬਾ ਜੀ ਪ੍ਰਸ਼ਾਦਾ ਬਣਾਇਆ, ਪ੍ਰਸ਼ਾਦਾ ਛਕਾਉਣਾ ਤੁਹਾਨੂੰ, ਸਵੇਰ ਦਾ, ਦੁਪਹਿਰ ਦਾ, ਰਾਤ ਦਾ, ਮੈਨੂੰ ਕੋਈ ਫਿਕਰ ਨਹੀਂ। ਅਸੀਂ 4 ਮਹੀਨੇ ਪੀਪੇ 'ਚ ਆਟਾ ਪਾ ਕੇ ਨਹੀਂ ਵੇਖਿਆ। ਸੱਚਾਈ ਕਹਿ ਰਿਹਾ ਮਹਾਰਾਜ ਜੀ। ਆਹ ਜਿਹੜੀ ਬੱਚੀ ਨੂੰ ਸਰੋਪਾ ਦਿੱਤਾ ਨਾ, ਇਹ ਧੀ ਸਾਡੀ ਨੇ, ਇਹਦਾ ਨਾਮ ਮੈਂ ਕੀ ਕਹਾਂ, ਰੂਬੀ ਨਾਮ ਬੱਚੀ ਦਾ। ਇਹ ਨੂੰਹ ਨਹੀਂ, ਧੀ ਇਸ ਮਹੱਲੇ ਦੀ। ਇੰਨਾ ਕੁ ਪਿਆਰ ਦਿੱਤਾ ਕਿ ਹਰ ਵਾਰੀ ਫੋਨ ਕਰਕੇ, ਬਾਬਾ ਜੀ ਪ੍ਰਸ਼ਾਦਾ ਤਿਆਰ ਹੋ ਗਿਆ, ਆਹ ਚੀਜ਼ ਹੋ ਗਈ। ਮੈਨੂੰ ਕਈ ਵਾਰੀ ਹੁੰਦਾ ਵੀ ਸੱਚੇ ਪਾਤਸ਼ਾਹ ਕਿਸ ਤਰ੍ਹਾਂ ਮੈਨੂੰ ਇਹ ਤੂੰ 4 ਨੰਬਰੋਂ 3 ਨੰਬਰ ਲਾਇਆ ਮਹੱਲੇ ਦੇ ਵਿੱਚ, ਇਹ ਮਹੱਲੇ ਨੂੰ ਇੰਨਾ ਪਿਆਰ ਦਿੱਤਾ। ਸੋਚਿਆ ਨਹੀਂ ਸੀ ਮੈਂ ਵੀ ਇੰਨਾ ਪਿਆਰ ਮਿਲੇਗਾ। ਹਰ ਕੋਈ ਆ ਕੇ ਵਾਜਾਂ ਮਾਰਦਾ, ਬੂਹਾ ਖੜਕਾਉਂਦਾ। ਇੱਧਰ ਬੇਦੀ ਸਾਹਿਬ ਸਾਡੇ ਨਾਲ, ਇਹਨਾਂ ਦਾ ਪਰਿਵਾਰ, ਇਹਨਾਂ ਨੇ ਵੀ ਹਰ ਐਤਵਾਰ ਪੱਕੀ ਡਿਊਟੀ, ਇਹਨਾਂ ਨਾਸ਼ਤਾ ਮੈਨੂੰ ਖਵਾਉਣਾ ਹੀ ਖਵਾਉਣਾ, ਆਵਾਜ਼ ਮਾਰ ਕੇ। ਇਹਨਾਂ ਦੀ ਬੇਟੀ ਆਈ ਹੈ, ਇਹ ਸਾਰਾ ਪਰਿਵਾਰ ਜੋ ਸੇਵਾ ਕਰਦੇ ਹਨ, ਬੜਾ ਮਨ ਖੁਸ਼ ਹੁੰਦਾ। ਸੱਚੇ ਪਾਤਸ਼ਾਹ ਇਹ ਪਿਆਰ ਬਣਿਆ ਰਵੇ। ਹਮਸਾਏ ਮਾਂ ਪਿਓ ਜਾਏ, ਹਮਸਾਏ ਜਿਹੜੇ ਮਾਂ ਪਿਓ ਜਾਏ ਹੁੰਦੇ ਹਨ। ਗੁਰੂ ਕਿਰਪਾ ਕਰੇ, ਪਾਤਸ਼ਾਹ ਬਖਸ਼ ਕੇ। ਤੇ ਮੈਂ ਇੱਕ ਬੇਨਤੀ ਕਰਾਂਗਾ ਕਿ ਮੇਰੀ ਜੋ ਘਰ ਵਾਲੀ ਹੈ ਨਾ, ਘਰ ਵਾਲੀ ਮਨਿੰਦਰ ਕੌਰ, ਉਹ ਆ ਕੇ ਸਰੋਪਾ ਲਵੇ ਬਾਬਾ ਜੀ ਕੋਲੋਂ। ਮਨਿੰਦਰ ਕੌਰ ਆ ਜਾਵੇ, ਕਿਉਂਕਿ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਸਹਿਯੋਗ ਦੇ ਰਹੀ ਹੈ। ਸਰਦਾਰ ਜੀ।
ਬੋਲੇ
ਹੁਣ ਜਵਾਨ ਹੋ ਜਾ ਚੰਗੀ ਤਰ੍ਹਾਂ, ਠੀਕ ਆ? ਠੀਕ ਆ, ਚਲੋ ਰਾਜੀ ਰਹਿ, ਹੁਣ ਠੀਕ ਹੋ ਜਾ ਬਸ ਤੂੰ। ਆਪਾਂ ਆਪਣੇ, ਅਸੀਂ ਨਾ ਜੀ ਇੱਕ ਮਕਾਨ ਲੈਣ ਲੱਗੇ ਆਪਾਂ ਉੱਥੇ ਆਪਣੇ ਕਿਹੜਾ, ਜਿੱਥੇ ਆਪਾਂ, ਫਿਰ ਰਾਜੂ ਸਾਡਾ ਜੰਮੂ ਵਾਲਾ, ਔਰ ਜੰਮੂ ਵਾਲੀ ਨੂੰ ਵੀ ਨਾਲ ਆਏ, ਇਕੱਠੇ ਪਾ ਦੋ, ਦੋਵਾਂ ਨੂੰ ਪਿਆਰ ਬਣਿਆ ਰਵੇ। ਕੰਮ ਬੜਾ ਨਾਲ ਆਵੇ, ਨਾਲ ਆ ਤੂੰ। ਸੋ ਨਿਹਾਲ, ਸਤਿ ਸ੍ਰੀ ਅਕਾਲ। ਮੁੱਛਾਂ ਖੜੀਆਂ ਤੇਰੀਆਂ ਵੀ ਬਾਹਰ ਇਕੱਠੇ ਬਾਬਾ ਜੀ, ਦੋਵੇਂ ਇਕੱਠੇ ਬੈਠੇ ਆ, ਸੈਰ ਕਰ ਲਿਆ ਕਰੋ। ਚਲੋ, ਚਲੋ, ਸ਼ਾਬਾਸ਼, ਪਿਆਰ ਨਾਲ ਆਪਣੇ ਗੰਢ ਪਾ ਦੋ ਨਾਲ ਵਧੀਆ ਜੀ। ਹਾਂ, ਸਤਿ ਸ੍ਰੀ ਅਕਾਲ। ਇਹ ਖੁਸ਼ੀਆਂ।
ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਇ। ਵਾਰ ਹੋਏ ਸਭ ਮਿਲੇਂਗੇ, ਬੱਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.